ਮੇਰਾ ਬੱਚਾ ਦਿਹਾੜੀ ਲਾਣ ਗਿਆ ਸੀ, ਰੋ- ਖਾਣਾ ਖਾਣ ਆ ਰਿਹਾ ਸੀ ਪੁਲ ਦੇ ਉੱਤੋਂ ਦੀ, ਉਹ china dor ਆ ਜਿਹੜੀ, ਉਹ ਉਹਨਾਂ ਦੇ ਗਲੇ 'ਚ ਵੱਜ ਗਈ ਆ। ਬਹੁਤ ਜ਼ਿਆਦਾ ਹੋਇਆ ਅਹ ਨੁਕਸਾਨ ਉਹਦਾ ਗਲੇ ਦਾ, ਇੰਨਾ ਨਾ ਵੱਢ ਗਿਆ ਤੇ ਉਹਨੂੰ hospital ਲੈ ਗਿਆ ਤੇ ਉੱਥੇ ਜਾ ਖੂਨੋ ਖੂਨ ਹੋ ਗਿਆ ਸੀ ਸਾਰਾ, ਉਹਦਾ ਕੱਪੜੇ ਕੁਪੜੇ ਸਾਰੇ ਲਿਬੜ ਗਏ ਤੇ ਉਹਨੂੰ ਮੋਟਰਸਾਈਕਲ ਫਿਰ ਉਹਨੂੰ ਲੈ ਗਿਆ ਉੱਥੇ। ਉੱਥੇ ਜਾ ਕੇ ਉਹਨਾਂ ਨੇ ਦਾਖਲ ਕਰ ਲਿਆ ਉਹਨੂੰ ਤੇ ਟਾਂਕੇ ਲੱਗੇ ਉਹਦੇ ਚਾਲੀ। ਤੇ ਹੁਣ ਇਹਦਾ ਕੌਣ ਕਰੇ? ਇਹਦਾ ਹੱਲ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ? ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ ਦੋ ਉਹਦੇ।
ਕੀ ਕੰਮ ਕਰਦਾ ਜੀ?
ਦਿਹਾੜੀ ਲਾਂਦਾ ਜੀ, ਆ ਕਲੀ ਦਾ ਕੰਮ ਕਰਦਾ।
ਠੀਕ ਹੈ, ਤੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਇਸ ਵੇਲੇ?
ਹਾਂਜੀ, ਕਿਰਾਏ ਤੇ ਰਹਿ ਰਹੇ। ਅਸੀਂ ਕੀ ਅਪੀਲ ਕਰਨਾ ਸਾਰਾ, ਅਸੀਂ ਗਰੀਬ ਬੰਦੇ ਆ, ਉਹਨਾਂ ਨੂੰ ਆਪੇ ਸਗੋਂ ਸਾਨੂੰ ਸੋ ਕਰਨੀ ਚਾਹੀਦੀ ਸਹੂਲਤ ਕੋਈ ਵੀ ਬੱਚਾ ਘਰ ਬਹਿ ਗਿਆ, ਕਿੱਥੋਂ ਰੋਟੀ ਬੱਚੇ ਆਪਣੇ ਨੂੰ ਖਵਾ ਲੇਗਾ?
ਮੇਰੇ ਘਰ ਵਾਲੇ ਕੰਮ ਤੇ ਗਏ ਸੀ, ਰੋਟੀ ਖਾਣ ਆਇਆ ਕਰਦੇ ਸੀ ਦੁਪਹਿਰ ਦੇ ਟਾਈਮ ਤੇ, ਉਹਦੇ china dor ਨਾਲ ਗਲ 'ਚ ਫਿਰ ਗਈ ਜਾਂਦੇ, ਜਾਣੀ ਕਿ ਮੂੰਹ ਦੇ ਉੱਤੇ ਫਿਰ ਗਈ ਆ। ਕਾਫੀ ਜ਼ਿਆਦਾ ਚੋਟ ਲੱਗੀ ਆ, ਟਾਂਕੇ ਲੱਗਿਆ ਚਾਲੀ। ਲੋਕਾਂ ਨੇ ਦੱਸਿਆ ਸੀ ਸਾਨੂੰ ਆਣ ਕੇ, ਤੇ ਉਹ ਪਹਿਲੇ hospital ਲੈ ਗਏ ਸੀ ਲੋਕ ਜਿਹੜੇ ਮੁੰਡੇ ਮਾੜੇ ਸੀ, ਫਿਰ ਇਹ ਮਗਰ ਗਏ ਸੀ ਉਹਦੇ। ਇਸ ਕਰਕੇ china dor ਬੰਦ ਕੀਤੀ ਜਾਏ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਕਰਦਾ। ਮੇਰਾ ਬੰਦਾ ਦਿਹਾੜੀਦਾਰ ਸੀ, ਕਿਰਾਏ ਤੇ ਰਹਿੰਦੀ ਹਾਂ, ਦੋ ਬੇਟੇ ਆ ਮੇਰੇ। ਹੁਣ ਕਿੱਥੋਂ ਖਰਚਾ ਕਰਾਂਗੇ? ਕੌਣ ਇਲਾਜ ਕਰਾਏਗਾ? ਕੋਈ ਕਰਾਏਗਾ? ਕੋਈ ਨਹੀਂ ਮਦਦ ਕਰਦਾ। ਬਸ ਇਹੀ ਬੇਨਤੀ ਹੈ ਕਿ china dor ਬੰਦ ਕੀਤੀ ਜਾਏ, ਕੁਛ ਕੀਤਾ ਜਾਏ ਗਰੀਬ ਬੰਦੇ ਲਈ। ਹਾਂਜੀ, ਇਹਦੇ ਤੋਂ ਪਹਿਲੇ ਇੱਕ ਮੁੰਡਾ ਸੀ ਅਹ ਭਰਥਾ ਬਲੋਚ ਦਾ, ਮੇਰੀ ਭੈਣ ਆਈ ਦੀ, ਉਹਦੇ ਵੀ ਕਹਿੰਦੇ china dor ਫਿਰੀ ਜਾਂਦੇ ਤੋਂ ਪਹਿਲੇ ਉਹਦਾ ਵੀ ਨੱਕ ਵਢੋ ਗਿਆ ਵਿਚਾਰੇ ਦਾ। ਹਾਂ, ਸਾਨੂੰ ਦੱਸਿਆ ਸੀ ਉਹਨਾਂ ਕਿ ਤਰ੍ਹਾਂ ਤਰ੍ਹਾਂ ਦੀ ਗੱਲ ਆ, ਉਹਦਾ ਵੀ ਬੁਰਾ ਹਾਲ ਆ। ਇਹੀ ਕਿ china dor ਬੰਦ ਕੀਤੀ ਜਾਏ, ਬਹੁਤ ਨੁਕਸਾਨ ਹੋਇਆ ਕਰਦਾ ਲੋਕਾਂ ਦਾ। ਇਹ ਗਲਤ ਆ, ਘਰ ਘਰ ਜਾ ਕੇ ਛਾਪਾ ਮਾਰੋ, ਬੰਦ ਕਰੋ। ਅੱਜ ਸਾਡੇ ਨਾਲ ਹੋਇਆ, ਕਿਸੇ ਹੋਰ ਨਾਲ ਵੀ ਹੋ ਸਕਦਾ।